ਆਹ ਬਿਜਲੀ ਦੀਆਂ ਤਾਰਾਂ ਨੇ, ਇਹ ਇੱਕ ਘਰ ਤੋਂ ਦੂਜੇ ਘਰ ਜਿਵੇਂ ਤਾਰਾਂ ਨੇ ਉਸੇ ਹਿਸਾਬ ਨਾਲ ਜਿਹੜੇ ਇਹਨਾਂ ਦੇ ਮੋਰੇ ਉਹ ਕੀਤੇ ਗਏ ਆ। ਤੇ ਆਹ ਸਾਹਮਣੇ ਤੁਸੀਂ ਖੰਭਾ ਦੇਖੋ, ਇਸ ਖੰਭੇ ਦੇ ਥੱਲਿਓਂ ਦੀ ਲੰਘ ਕੇ ਜਿਹੜਾ ਪਰਿਵਾਰ ਆ ਆਪਦਾ ਰਸੋਈ 'ਚ ਜਾਂਦਾ ਹੈ ਜਾਂ ਆਪਦੇ ਕਮਰੇ 'ਚ ਜਾਂਦਾ ਹੈ। ਦੇਖੋ ਤੁਸੀਂ, ਇਹ ਬੀਬੀ ਆ ਰਹੀ ਹੈ। ਕਿੰਨੇ ਸਾਲ ਹੋ ਗਏ ਤੁਹਾਨੂੰ ਇੰਜ ਰਹਿੰਦਿਆਂ ਨੂੰ?
40 ਸਾਲ।
40 ਸਾਲ। ਤੇ ਇਹ ਤਾਰਾਂ ਬਾਹਰ ਕੱਢਣ ਵਾਸਤੇ ਕਦੀ ਵਿਭਾਗ ਨੂੰ ਆਖਿਆ ਨਹੀਂ ਤੁਸੀਂ?
ਅਸੀਂ ਇੱਥੇ ਜਿੰਨੇ ਵੀ ਮਤਲਬ ਆਉਂਦੇ ਨੇ ਵੋਟਾਂ ਲੈਣ ਵਾਸਤੇ, ਕੋਈ ਤੇ ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ, ਅਸੀਂ ਕਰਾ ਦਾਂਗੇ, ਫਿਰ ਆਂਦੇ ਨਹੀਂ। ਕੋਈ ਐਮਸੀ ਵੀ ਨਹੀਂ ਗੇੜਾ ਮਾਰਦਾ।
ਲੌਬੀ ਦੇ ਵਿੱਚ ਲਾਈਟ ਆਉਂਦੀ ਦੇਖੀ ਆ, ਪਰ ਖੰਭੇ ਲੌਬੀਆਂ ਦੇ ਵਿੱਚ ਆਉਂਦੇ ਤੁਸੀਂ ਪਹਿਲੀ ਵਾਰ ਦੇਖ ਸਕਦੇ ਹੋ। ਛੱਤਾਂ ਦੇ ਉੱਤੇ ਤਾਰਾਂ ਹੈ। ਮਾਤਾ ਜੀ, ਕਿਵੇਂ ਰਹਿੰਦੇ, ਕਿਵੇਂ ਹੋ, ਬੱਚੇ ਪਾਲੇ ਕਿਵੇਂ ਤੁਸੀਂ?
ਇਸ ਤਰ੍ਹਾਂ ਹੀ ਪਾਲੇ ਆ, ਬਸ ਰੋਲ ਖੋਲ ਕੇ ਥੱਲੇ ਟੱਪ ਜਾਂਦੇ ਆ ਬਸ।
ਸਾਰੀ ਉਮਰ ਥੱਲਿਓਂ ਲੰਘਦੇ ਰਹੇ?
ਥੱਲੇ ਲੰਘਦੇ ਨੇ।
10-12 ਘਰ ਨੇ ਸਾਡੇ ਲਗਾਤਾਰ ਹੀ ਇੰਜ।
ਅੱਛਾ ਜੀ।
ਹਾਂਜੀ, ਖੰਭਾ ਵਿੱਚੋਂ ਦੀ ਜਾਂਦਾ, ਮੇਨ ਤਾਰਾਂ ਵਿੱਚੋਂ ਦੀ।
ਨਹੀਂ, ਤੁਸੀਂ ਕਦੀ ਕਿਸੇ ਅਫਸਰ ਨਾਲ ਜਾਂ ਕਿਸੇ ਇਸ ਇਲਾਕੇ ਦੇ ਐਮਐਲਏ ਨਾਲ ਗੱਲਬਾਤ ਨਹੀਂ ਕੀਤੀ?
ਨਹੀਂ ਭਾਜੀ, ਬਸ ਵੋਟਾਂ ਵਾਲੇ ਆਂਦੇ, ਉਹ ਹੌਸਲਾ ਦੇ ਜਾਂਦੇ ਨੇ ਵੀ ਅਸੀਂ ਤੁਹਾਡੀਆਂ ਤਾਰਾਂ ਕਢਵਾ।
ਚਲੋ, ਵੋਟਾਂ ਵਾਲੇ ਹੌਸਲਾ ਤਾਂ ਦੇ ਜਾਂਦੇ ਆ, ਪਰ ਇਹ ਤੁਸੀਂ ਰਹਿੰਦੇ ਕਿਵੇਂ ਹੋ ਇੰਨੇ ਖਤਰਨਾਕ ਥਾਂ ਤੇ?
ਬਸ ਐਵੇਂ ਰਹਿੰਦੇ ਭਾਈ।
ਜਾਂ ਸਰਕਾਰ ਜਿਹੜੀ ਆ ਉਹ ਕਿਸੇ ਵੱਡੇ ਹਾਦਸੇ ਦੀ ਉਡੀਕ ਦੇ ਵਿੱਚ ਆ। ਬਰਸਾਤਾਂ ਦੇ ਵਿੱਚ ਇਹਨਾਂ ਘਰਾਂ 'ਚ ਕਰੰਟ ਆ ਸਕਦਾ ਹੈ, ਪਰ ਸਰਕਾਰ ਜਾਂ ਵਿਭਾਗ ਦਾ ਇਸ ਪਾਸੇ ਕੋਈ ਧਿਆਨ ਨਹੀਂ ਹੈ। ਸੋ ਜਲਦ ਸੋਚਣਾ ਹੋਊਗਾ ਸਰਕਾਰ ਨੂੰ ਕਿ ਇਹ ਜਿਹੜੇ ਖੰਭੇ ਆ, ਬਿਜਲੀ ਦੀਆਂ ਹਾਈ ਵੋਲਟੇਜ ਤਾਰਾਂ ਆ, ਉਹਨਾਂ ਨੂੰ ਇਹਨਾਂ ਘਰਾਂ ਤੋਂ ਜਿਹੜਾ ਬਾਹਰ ਕੀਤਾ ਜਾਵੇ।